ਹਾਂਜੀ ਦੋਸਤੋ, ਅੱਜ ਆਪਾਂ ਖੜੇ ਆ ਰੋਪੜ ਤੋਂ ਚੰਡੀਗੜ੍ਹ ਕਰਾਲੀ ਰੋਡ ਤੇ। ਇੱਥੇ ਇੱਕ ਮੈਂ ਅਜਿਹਾ ਮੋਟਰਸਾਈਕਲ ਦੇਖਿਆ ਵੀ ਜਿਹੜਾ ਤੁਸੀਂ ਕਦੇ ਜ਼ਿੰਦਗੀ 'ਚ ਤੁਸੀਂ ਵੀ ਨਹੀਂ ਦੇਖਿਆ ਹੋਣਾਗਾ। ਆਪਣੇ ਖਾਨਦਾਨ 'ਚ ਮੈਨੂੰ ਲੱਗਦਾ ਕਿਸੇ ਨੇ ਵੀ ਨਹੀਂ ਵੇਖਿਆ ਹੋਣਾ ਵਾ। ਵੀ ਦੁਨੀਆ ਦੇ ਵਿੱਚ ਮੋਟਰਸਾਈਕਲ ਤਾਂ ਬਹੁਤ ਆਏ ਆ ਤੇ ਬਹੁਤ ਗਏ, ਪਰ ਮੈਨੂੰ ਨਹੀਂ ਲੱਗਦਾ ਇਸ ਕਾਲੇ ਘੋੜੇ ਵਰਗਾ ਵੀ ਕੋਈ ਹੋਰ ਹੋਣਾ ਵਾ। ਆਓ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੁਣ ਕਾਲਾ ਘੋੜੇ ਦੀ ਕੱਲੀ ਕੱਲੀ ਚੀਜ਼ ਦੇਖਣ ਵਾਲੀ ਆ। ਆ ਜਾਓ, ਆਹ ਦੇਖੋ ਕਾਲਾ ਘੋੜਾ, ਕਾਲਾ ਘੋੜਾ ਵਾ, ਕਾਲਾ ਘੋੜਾ ਟੌਪ ਦਾ, ਟੌਪ ਦਾ ਕਾਲਾ ਘੋੜਾ। A one steering ਆ। ਆਹ ਦੇਖ ਲਓ, ਪੂਰਾ ਦਿਖਾ ਦਿਓ, ਟਾਇਰ ਦਿਖਾ ਦਿਓ, ਨਵੇਂ ਪਏ ਆ ਐਨ, ਸੀਟਾਂ ਸੂਟਾਂ ਸਭ ਕੁਝ।
ਇੰਜਣ ਵੀ ਐਨ ਮਤਲਬ ਅਪ ਟੂ ਡੇਟ ਆ।
ਇੱਕ ਨੰਬਰ ਇੰਜਣ, ਢੱਕਣ ਆਪ ਪਵਾ ਲਿਓ ਆਹ ਵਾਲਾ। ਆਹ ਬੈਠੇ ਤੇ ਚੁੱਭੂਗਾ, ਸੀਟ ਵੀ ਆਪ ਪਵਾ ਲਿਓ। ਇਹ ਤੁਹਾਨੂੰ ਆਉਣਾ ਪਊਗਾ ਜੀ ਵਿੱਕੀ ਸਰਵਿਸ ਸੈਂਟਰ। ਦੇਖ ਲਓ, ਵਿੱਕੀ ਸਰਵਿਸ ਸੈਂਟਰ ਭਗਵੰਤਪੁਰਾ, ਸਿੰਘ ਭਗਵੰਤਪੁਰਾ ਦੇ ਵਿੱਚ ਇਹ ਸ਼ਾਪ ਆ ਵਿੱਕੀ ਆਟੋ, ਹਨਾ? ਉੱਥੇ ਖੜਾ ਕਾਲਾ ਘੋੜਾ ਤੇ ਜਿਹਨੇ ਲੈਣਾ ਵਾ ਇਹ ਕਾਲਾ ਘੋੜਾ, ਆ ਜਾਓ ਫਿਰ।